ਅੰਮ੍ਰਿਤਸਰ ਦਾ ਇਤਿਹਾਸਿਕ ਕੰਪਨੀ ਬਾਗ, ਜਿੱਥੇ ਸ਼ਹਿਰ ਵਾਸੀ ਸਵੇਰ ਦੇ ਸਮੇਂ ਵੱਡੀ ਗਿਣਤੀ ਵਿੱਚ ਸੈਰ ਕਰਨ ਆਉਂਦੇ ਹਨ ਅਤੇ ਤੰਦਰੁਸਤ ਰਹਿਣ ਲਈ ਕਸਰਤ ਅਤੇ ਯੋਗਾ ਵੀ ਕਰਦੇ ਹਨ। ਇੱਥੇ ਲੋਕਾਂ ਵੱਲੋਂ ਇੱਕ ਬਹੁਤ ਹੀ ਨੇਕ ਕੰਮ ਕੀਤਾ ਜਾਂਦਾ ਹੈ, ਪੰਛੀਆਂ ਨੂੰ ਦਾਣਾ ਪਾਉਣ ਦਾ, ਕਿਉਂਕਿ ਇਹ ਇੱਕ ਪੁੰਨ ਦਾ ਕੰਮ ਹੈ। ਪਰ ਉਸ ਦੇ ਨਾਲ ਹੀ ਇੱਕ ਗਲਤ ਕੰਮ ਦੇਖਣ ਨੂੰ ਆਉਂਦਾ ਹੈ ਕਿ ਕੁਝ ਲੋਕ ਦਾਣਾ ਪਾਉਣ ਤੋਂ ਬਾਅਦ ਖਾਲੀ ਹੋਏ ਪੋਲੀਥੀਨ ਲਿਫਾਫੇ ਇੱਧਰ-ਉੱਧਰ ਸੁੱਟ ਦਿੰਦੇ ਹਨ, ਜੋ ਕਿ ਬਹੁਤ ਨੁਕਸਾਨਦਾਇਕ ਹੁੰਦੇ ਹਨ। Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਕੁਝ ਵਾਤਾਵਰਣ ਪ੍ਰੇਮੀਆਂ ਨੇ ਕਿਹਾ ਕਿ ਬੇਜ਼ੁਬਾਨਾਂ ਨੂੰ ਦਾਣਾ ਪਾਉਣਾ ਬਹੁਤ ਪੁੰਨ ਦਾ ਕੰਮ ਹੈ, ਪਰ ਖਾਲੀ ਪਲਾਸਟਿਕ ਦੇ ਲਿਫਾਫੇ ਇੱਧਰ-ਉੱਧਰ ਸੁੱਟਣਾ ਬਹੁਤ ਹੀ ਗਲਤ ਹੈ, ਕਿਉਂਕਿ ਇਹ ਪੋਲੀਥੀਨ ਬੈਗ ਸੀਵਰੇਜ ਪ੍ਰਣਾਲੀ ਨੂੰ ਖਰਾਬ ਕਰਦੇ ਹਨ ਅਤੇ ਕੂੜੇ ਦੇ ਰੂਪ ਵਿੱਚ ਇਕੱਠੇ ਹੋਏ ਇਹਨਾਂ ਲਿਫਾਫਿਆਂ ਨੂੰ ਗਊਆਂ ਖਾਂਦੀਆਂ ਹਨ, ਜੋ ਕਿ ਉਹਨਾਂ ਨੂੰ ਬਿਮਾਰ ਕਰਦਾ ਹੈ। ਉਹਨਾਂ ਕਿਹਾ ਕਿ ਦਾਣਾ ਪਾਉਣ ਤੋਂ ਬਾਅਦ ਜਾਂ ਤਾਂ ਖਾਲੀ ਲਿਫਾਫੇ ਇੱਥੇ ਕੋਲ ਹੀ ਲੱਗੇ ਡਸਟਬਿਨ ਵਿੱਚ ਪਾਓ ਜਾਂ ਫਿਰ ਪੋਲੀਥੀਨ ਲਿਫਾਫੇ ਦੀ ਵਰਤੋਂ ਹੀ ਨਾ ਕਰੋ, ਤਾਂ ਜੋ ਵਾਤਾਵਰਣ ਦੂਸ਼ਿਤ ਨਾ ਹੋਵੇ।
ਕੰਪਨੀ ਬਾਗ ਇੱਕ ਉਹ ਸਥਾਨ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਜਿਹੜਾ ਆਕਸੀਜਨ ਦਾ ਕੇਂਦਰ ਆ। ਇੱਥੇ ਰੋਜ਼ ਸਵੇਰੇ ਦਿਨ ਚੜ੍ਹਦੇ ਸਵੇਰੇ ਚਾਰ ਪੰਜ ਵਜੇ ਤੋਂ ਲੈ ਕੇ ਰਾਤ ਨੌ ਦਸ ਵਜੇ ਤੱਕ ਲੋਕ ਸੈਰ ਕਰਦੇ ਨੇ, ਤਾਜ਼ੀ ਹਵਾ ਦਾ ਆਨੰਦ ਮਾਣਦੇ ਨੇ ਅਤੇ ਇੱਥੇ ਜਿਹੜੀ ਆਕਸੀਜਨ ਸ਼ੁੱਧ ਲੈ ਕੇ ਆਪਣਾ ਜਿਹੜਾ ਜੀਵਨ ਆ ਉਹ ਸਹੀ ਬਤੀਤ ਕਰਦੇ ਆ। ਇੱਥੇ ਇੱਕ ਸੇਵਾ ਦਾ ਕੰਮ ਆ, ਇਹ ਕਬੂਤਰਾਂ ਨੂੰ ਦਾਣਾ ਲੋਕ ਪਾਉਂਦੇ ਨੇ ਅਤੇ ਇਹ ਦਾਣਾ ਜਿਹੜਾ ਇਹ ਸਾਡੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਲਈ ਇੱਕ ਖੁਰਾਕ ਆ। ਲੇਕਿਨ ਇਹ ਖੁਰਾਕ ਦਾ ਕਬੂਤਰ ਖੁਰਾਕ ਖਾ ਲੈਂਦੇ ਹਨ, ਲੇਕਿਨ ਪੁੰਨ ਖੱਟ ਲੈ ਲੋਕ ਪੁੰਨ ਖੱਟ ਲੈਂਦੇ ਹਨ ਅਤੇ ਕਬੂਤਰ ਖੁਰਾਕ ਖਾ ਲੈਂਦੇ ਹਨ, ਲੇਕਿਨ ਜਿਹੜੇ ਇਹ ਜਿਹੜਾ ਦਾਣਾ ਵਾ ਉਹ ਜਿਸ ਭਾਂਡੇ ਦੇ ਵਿੱਚ, ਜਿਸ ਲਿਫਾਫੇ ਦੇ ਵਿੱਚ ਪਾ ਕੇ ਲੈ ਕੇ ਆਉਂਦੇ ਹਨ, ਭਾਂਡੇ ਦਾ ਮਤਲਬ ਲਿਫਾਫਾ, ਪਲਾਸਟਿਕ ਦਾ ਲਿਫਾਫਾ ਜਿਹੜਾ ਜੀਵਨ ਵਾਸਤੇ ਜ਼ਹਿਰ ਆ। ਇਹ ਲਿਫਾਫੇ ਪਏ ਹੋਏ ਨੇ, ਇਹ ਜ਼ਹਿਰ ਆ ਜਿਹੜਾ, ਇਹਨੂੰ ਇਹ ਇੱਥੇ ਸੁੱਟ ਜਾਂਦੇ ਹਨ। ਇਹ ਅੱਗਿਓਂ ਇਹ ਲਿਫਾਫੇ ਸੀਵਰੇਜ ਦੇ ਵਿੱਚ ਚਲੇ ਜਾਂਦੇ ਆ, ਕੂੜੇ ਦੇ ਵਿੱਚ ਚਲੇ ਜਾਂਦੇ ਆ, ਜਾਮ ਲੱਗਦੇ ਆ। ਇੱਕ ਲਿਫਾਫਾ ਵਿਗਿਆਨਕ ਕਹਿੰਦੇ ਨੇ, ਵਿਗਿਆਨਕ ਕਹਿੰਦੀ ਆ ਕਿ ਇਹਦੀ ਸੌ ਡੇਢ ਸੌ ਸਾਲ ਇਹ ਮਿੱਟੀ ਦੇ ਵਿੱਚ ਵੀ ਨਹੀਂ ਗਲਦਾ ਅਤੇ ਨਾ ਇਹ ਖਰਾਬ ਹੁੰਦਾ। ਔਰ ਇਹ ਜਦੋਂ ਪਾਣੀ ਦੇ ਵਿੱਚ ਸੀਵਰੇਜ 'ਚ ਚਲ ਜਾਂਦਾ, ਇਹ ਡੱਕਾ ਇਹਦੇ ਤਰ੍ਹਾਂ ਲੱਗ ਜਾਂਦਾ ਅਤੇ ਅੱਗੇ ਪਾਣੀ ਦਾ ਵਹਾਅ ਬੰਦ ਹੋ ਜਾਂਦਾ। ਇਹਨੂੰ ਗਊਆਂ ਆਉਂਦੀਆਂ ਹਨ, ਉਹ ਵਿੱਚ ਦਾਣਾ ਰਹਿ ਜਾਂਦਾ ਹੈ, ਉਹ ਗਊਆਂ ਪਸ਼ੂ ਖਾ ਜਾਂਦੇ ਹਨ, ਉਹ ਵੀ ਬਿਮਾਰ ਹੁੰਦੇ ਹਨ। ਸੋ ਇਹ ਸਾਰੇ ਹੀ ਜਿਹੜੇ ਇੱਥੇ ਲੋਕ ਇਹ ਕਬੂਤਰਾਂ ਦੇ ਪੰਛੀਆਂ ਨੂੰ ਦਾਣਾ ਪਾਉਣ ਆਉਂਦੇ ਹਨ, ਉਹਨਾਂ ਨੂੰ ਸਨਿਮਰ ਬੇਨਤੀ ਆ ਕਿ ਇਹ ਆਪਾਂ ਪਲਾਸਟਿਕ ਤੋਂ ਪਰਹੇਜ਼ ਕਰੀਏ, ਪਲਾਸਟਿਕ ਦੀ ਵਰਤੋਂ ਨਾ ਕਰੀਏ। ਪਹਿਲਾਂ ਵੀ ਸਰਕਾਰਾਂ ਵੀ ਇਸ ਗੱਲ 'ਤੇ ਕਾਫੀ ਸਾਰਾ ਜ਼ੋਰ ਪਾ ਚੁੱਕੇ ਆ ਕਿ ਪਲਾਸਟਿਕ ਦਾ ਲਿਫਾਫਾ ਨਾ ਵਰਤੀਏ, ਆਪਾਂ ਕਾਗਜ਼ ਦੇ ਲਿਫਾਫੇ ਵਰਤੀਏ ਜਾਂ ਕਿਸੇ ਭਾਂਡੇ ਦੇ ਵਿੱਚ ਰੋਜ਼ ਹੀ ਆਪਾਂ ਦਾਣਾ ਪਾਉਣ ਆਉਣਾ, ਉਹ ਕਿਸੇ ਭਾਂਡੇ 'ਚ ਲਿਆ ਕੇ ਅਤੇ ਦਾਣਾ ਪਾਈਏ। ਉਸ ਤੋਂ ਬਾਅਦ ਕਾਰਪੋਰੇਸ਼ਨ ਨੇ ਆ ਸਾ ਡਸਟਬਿਨ ਵੀ ਲਗਾ ਕੇ ਰੱਖੇ ਨੇ। ਆਪਾਂ ਇਹਨਾਂ ਡਸਟਬਿਨਾਂ ਦੇ ਵਿੱਚ ਵੀ ਲਿਫਾਫੇ ਪਾ ਸਕਦੇ ਹਾਂ, ਫੋਲਡ ਕਰਕੇ ਚੰਗੀ ਤਰ੍ਹਾਂ ਵਿੱਚ ਪਾ ਦਈਏ ਤਾਂ ਕਿ ਉੱਡਣ ਨਾ ਨਾ ਇਹਦਾ ਨੂੰ ਕੋਈ ਵਾਤਾਵਰਨ ਨੂੰ ਆਪਾਂ ਇਹ ਜਿਹੜਾ ਜਿਸ ਤਰ੍ਹਾਂ ਕੰਪਨੀ ਬਾਗ ਸਾਨੂੰ ਸ਼ੁੱਧ ਹਵਾ ਦਿੰਦਾ ਵਾ, ਇਹ ਜਾਨਵਰ ਸਾਨੂੰ ਚਹਿਕਦੇ ਨੇ, ਮਹਿਕਦੇ ਨੇ, ਇਸੇ ਤਰ੍ਹਾਂ ਹੀ ਆਪਾਂ ਆਪਣੇ ਵਾਤਾਵਰਨ ਨੂੰ ਵੀ ਸ਼ੁੱਧ ਰੱਖੀਏ, ਪਲਾਸਟਿਕ ਦੀ ਦੁਰਵਰਤੋਂ ਨਾ ਕਰੀਏ। ਇਹ ਦੁਰਵਰਤੋਂ ਸਾਡੇ ਮਾਨਸ ਮਾਨਸ ਜੀਵਨ ਵਾਸਤੇ, ਪਸ਼ੂਆਂ ਵਾਸਤੇ, ਸਾਰਿਆਂ ਵਾਸਤੇ ਹਾਨੀਕਾਰਕ ਹੈ।
ਅੰਮ੍ਰਿਤਸਰ ਦਾ ਇਤਿਹਾਸਿਕ ਕੰਪਨੀ ਬਾਗ, ਜਿੱਥੇ ਸਵੇਰ ਦੇ ਸਮੇਂ ਸ਼ਹਿਰ ਵਾਸੀ ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਨੇ, ਸੈਰ ਕਰਦੇ ਨੇ, ਆਪਣੇ ਆਪ ਨੂੰ ਤੰਦਰੁਸਤ ਰੱਖਦੇ ਨੇ ਔਰ ਸ਼ੁੱਧ ਵਾਤਾਵਰਨ ਦੇ ਵਿੱਚ ਇੱਕ ਆਕਸੀਜਨ ਪ੍ਰਾਪਤ ਕਰਦੇ ਨੇ। ਲੇਕਿਨ ਇਸ ਜਿਹੜਾ ਕੰਪਨੀ ਬਾਗ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਸੇਵਾ ਦਾ ਕਾਰਜ ਵੀ ਚੱਲਦਾ ਹੈ। ਲੋਕ ਪੁੰਨ ਖੱਟਦੇ ਨੇ, ਲੋਕ ਪੰਛੀਆਂ ਨੂੰ ਦਾਣਾ ਪਾਉਂਦੇ ਨੇ। ਚੰਗੀ ਗੱਲ ਹੈ, ਬੇਜ਼ੁਬਾਨਾਂ ਨੂੰ ਉਹਨਾਂ ਨੂੰ ਖੁਰਾਕ ਦੇਣਾ ਜਾਂ ਉਹਨਾਂ ਨੂੰ ਦਾਣਾ ਪਾਣੀ ਜਿਹੜਾ ਪਾਉਣਾ ਇੱਕ ਚੰਗੀ ਗੱਲ ਹੈ, ਇੱਕ ਪੁੰਨ ਦਾ ਕੰਮ ਹੈ। ਲੇਕਿਨ ਉਸ ਦੇ ਨਾਲ ਨਾਲ ਇੱਕ ਕੰਮ ਗਲਤ ਵੀ ਹੋ ਜਾਂਦਾ ਹੈ। ਜਿਹੜੇ ਲੋਕ ਇੱਥੇ ਦਾਣਾ ਪਾਉਂਦੇ ਨੇ, ਉਹ ਪਲਾਸਟਿਕ ਦੇ ਲਿਫਾਫੇ ਜਾਂ ਘਰੋਂ ਲੈ ਕੇ ਆਉਂਦੇ ਨੇ ਜਾਂ ਗੱਡੀ 'ਚ ਰੱਖੇ ਹੁੰਦੇ ਨੇ। ਉਹ ਦਾਣਾ ਪਾਉਣ ਤੋਂ ਬਾਅਦ ਪਲਾਸਟਿਕ ਦੇ ਲਿਫਾਫੇ ਜਿਹੜੇ ਉਹ ਸੜਕਾਂ 'ਤੇ ਸੁੱਟ ਦਿੰਦੇ ਨੇ, ਨੁੱਕਰਾਂ 'ਤੇ ਸੁੱਟ ਦਿੰਦੇ ਨੇ, ਜਿਸ ਨਾਲ ਇਹ ਨੁਕਸਾਨਦਾਇਕ ਕੰਮ ਬਣ ਜਾਂਦਾ ਹੈ, ਕਿਉਂਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਨੇ ਉਹ ਬਹੁਤ ਨੁਕਸਾਨਦੇਹ ਹੁੰਦੇ ਨੇ, ਕਿਉਂਕਿ ਉੱਡ ਕੇ ਉਹ ਸੀਵਰੇਜ 'ਚ ਜਾਂਦੇ ਨੇ, ਸੀਵਰੇਜ ਬੰਦ ਹੁੰਦੇ ਨੇ, ਨਾ ਉਹ ਗਲਦੇ ਨਾ ਕੁਛ ਉਹਨਾਂ ਦਾ ਵਿਗੜਦਾ ਹੈ। ਲੇਕਿਨ ਇਸ ਦੇ ਨਾਲ ਜਿਹੜੇ ਉਹ ਸੜਕਾਂ 'ਤੇ ਕੂੜਿਆਂ ਦੇ ਵਿੱਚ ਮਿਕਸ ਹੋ ਕੇ ਕੂੜੇ ਦਾ ਢੇਰ ਵੀ ਬਣਦਾ ਔਰ ਗੰਦੇ ਲਿਫਾਫੇ ਇੱਧਰ ਉੱਧਰ ਉੱਡ ਕੇ ਗੰਦਗੀ ਫੈਲਾਉਂਦੇ ਨੇ, ਵਾਤਾਵਰਨ ਜਿਹੜਾ ਉਹ ਦੂਸ਼ਿਤ ਹੁੰਦਾ ਹੈ। ਔਰ ਜਿਹੜੇ ਆ ਜਿਵੇਂ ਕਿ ਹੁਣੇ ਇੱਕ ਵਾਤਾਵਰਨ ਪ੍ਰੇਮੀ ਨੇ, ਉਹਨਾਂ ਨੇ ਵੀ ਦੱਸਿਆ, ਗੱਲਬਾਤ ਕਰਦੇ ਆ ਸਾਡੇ ਨਾਲ, ਕਿ ਜਿਹੜੇ ਗੰਦੇ ਲਿਫਾਫੇ ਉੱਡ ਕੇ ਇੱਧਰ ਉੱਧਰ ਜਾਂਦੇ ਨੇ, ਕੂੜੇ 'ਚ ਪੈਂਦੇ ਨੇ, ਉਹ ਜਿਹੜੀਆਂ ਗਊਆਂ ਜਾਂ ਪਸ਼ੂ ਧਨ ਹੈ ਉਹ ਵੀ ਖਾਂਦੇ ਨੇ, ਉਹ ਵੀ ਬਿਮਾਰ ਹੋ ਜਾਂਦੇ ਨੇ। ਲੇਕਿਨ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਇਹ ਕੰਮ ਨਾ ਕਰੀਏ। ਜੇ ਆਪਾਂ ਪੁੰਨ ਖੱਟ ਰਹੇ ਹਾਂ, ਪੰਛੀਆਂ ਨੂੰ ਦਾਣਾ ਪਾ ਰਹੇ ਹਾਂ, ਜ਼ਰੂਰ ਪਾਓ, ਲੇਕਿਨ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਨੇ ਉਹ ਇੱਧਰ ਉੱਧਰ ਨਾ ਸੁੱਟੀਏ, ਕਿਉਂਕਿ ਡਸਟਬਿਨ ਲਗਾਏ ਗਏ ਨੇ ਕਾਰਪੋਰੇਸ਼ਨ ਵੱਲੋਂ, ਉਹਨਾਂ ਦੇ ਵਿੱਚ ਪਾਈਏ ਲਿਫਾਫੇ ਤਾਂ ਜੋ ਕਿ ਉਹ ਉੱਡ ਕੇ ਇੱਧਰ ਉੱਧਰ ਨਾ ਜਾਣ ਔਰ ਵਾਤਾਵਰਨ ਨੂੰ ਕੋਈ ਨੁਕਸਾਨ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।